ਦੇਖੋ, ਜੇਲ੍ਹ ਦੇ ਅੰਦਰ ਅਸੀਂ ਜਿਹੜਾ ਹੈਗਾ ਵਿਮਨ ਪ੍ਰਿਜ਼ਨ ਜਿਹੜੇ ਇਨਮੇਟਸ ਨੇ, ਉਹਨਾਂ ਦੇ ਲਈ ਆਏ ਸੀਗੇ ਕਿ ਉਹਨਾਂ ਦਾ ਹਮੇਸ਼ਾ ਜੋ ਵੀ ਉਹਨਾਂ ਦੇ ਮੈਡੀਕਲ ਪ੍ਰੋਬਲਮ ਤੇ ਨਹੀਂ ਹੈ, ਕੋਈ ਹੋਰ ਇਸ਼ੂ, ਹੈਲਥ ਇਸ਼ੂਜ਼ ਤੇ ਨਹੀਂ ਹੈਗੇ ਉਹਨਾਂ ਦੇ। ਫਿਰ ਖਾਣਾ ਪੀਣਾ, ਰਹਿਣਾ, ਜੋ ਵੀ ਉਹਨਾਂ ਦੇ ਪ੍ਰੋਬਲਮਸ ਨੇ। ਫਿਰ ਕਈ ਹੁੰਦੇ ਨੇ ਕਿ ਅੰਡਰ ਟ੍ਰਾਇਲਸ ਨੇ, ਉਹਨਾਂ ਦੇ ਕੇਸਸ ਕਿਵੇਂ ਚੱਲ ਰਹੇ ਨੇ, ਕਿੰਨੀ ਦੇਰ ਤੋਂ ਹੈਗੇ ਨੇ ਜਿਹੜਾ ਕਿ ਕੇਸ ਹਲੇ ਸੁਣਵਾਈ ਨਹੀਂ ਹੋ ਰਹੀ ਜਾ ਰਹੀ ਹੈ, ਉਹ ਅਸੀਂ ਸਾਰੇ ਨੋਟ ਕੀਤੇ ਨੇ ਚੀਜ਼ਾਂ। ਕਈ ਇਨਮੇਟਸ ਹੁੰਦੇ ਨੇ, ਉਹ ਕਹਿੰਦੇ ਕਿ ਅਸੀਂ ਆਪਣੇ ਬੱਚੇ ਹੈਗੇ ਪਿੱਛੇ ਰਹਿ ਗਏ, ਕੋਈ ਦੇਖਭਾਲ ਕਰਨ ਵਾਲਾ ਹੈ ਨਹੀਂਗਾ ਬੱਚਿਆਂ ਨੂੰ। ਉਹਨਾਂ ਦੇ ਵੀ ਨੋਟ ਕੀਤੇ ਨੇ ਤਾਂ ਕਿ ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਚਾਈਲਡ ਪ੍ਰੋਟੈਕਸ਼ਨ ਵਾਲੇ ਸਾਡੇ ਨਾਲ ਆਏ ਸੀ ਇਸ ਟਾਈਮ ਦੇ ਉੱਤੇ ਤੇ ਉਹ ਸਭ ਅਸੀਂ ਦੇਖ ਰਹੇ, ਨੋਟ ਵੀ ਕੀਤਾ, ਜਵਾਬ ਵੀ ਦੇਵਾਂਗੇ ਜਲਦੀ।
ਮੈਮ, ਅਚਨਚੇਤੀ ਦੌਰਾ ਜਾਂ ਪਹਿਲਾਂ ਕੀਤਾ ਸੀਗਾ ਵਿੱਚ?
ਅਚਨਚੇਤੀ ਹੋਈ ਹੈ, ਹਾਂਜੀ।
ਕੋਈ
ਇਹ ਦੇਖੋ, ਮੈਨੂੰ ਜਿਹੜਾ ਹੈਗਾ ਫੂਡ ਅਗਰ ਦੇਖੀਏ ਖਾਣਾ, ਉਹ ਬਿਲਕੁਲ ਠੀਕ ਸੀਗਾ, ਸਫਾਈ, ਹਾਈਜੀਨ ਉਹ ਬਿਲਕੁਲ ਠੀਕ ਸੀਗੀ ਸਾਰੀ ਇਹਨਾਂ ਦੀ, ਤੇ ਉਸ ਚੀਜ਼ ਦਾ ਕੋਈ ਕੰਪਲੇਂਟ ਨਹੀਂ ਸੀ। ਪਰ ਯੈਸ, ਕੁਝ ਹੁੰਦੀਆਂ ਨੇ ਕਿ ਸਾਡੇ ਹੈਲਥ ਜਿਹੜੇ ਇਸ਼ੂਜ਼ ਹੁੰਦੇ ਨੇ ਕਿ ਸਾਨੂੰ ਬਾਹਰ ਦੀ ਇੱਕ ਉਹ ਗਾਇਨੀ ਦੀ ਪ੍ਰੋਬਲਮ ਚਾਹੀਦੀ ਹੈ, ਇਹਦੀ ਚਾਹੀਦੀ ਹੈ, ਖੁਦ ਡਾਕਟਰਸ ਦੀ ਡਿਮਾਂਡ ਹੁੰਦੀ ਹੈ, ਉਹ ਇਹ ਪੂਰੀ ਵੀ ਕਰ ਰਹੇ ਨੇ। ਪਰ ਕਈ ਵਾਰੀ ਹੁੰਦਾ ਕਿ ਜਿੱਦਾਂ ਕਿ 10 ਦਿਨਾਂ 'ਚ ਜਾਂ ਹਫ਼ਤੇ 'ਚ ਇੱਕ ਵਾਰੀ ਆਉਂਦਾ ਡਾਕਟਰ, ਉਹਨਾਂ ਨੇ ਕਿਹਾ ਜੀ ਸਾਨੂੰ ਜਦੋਂ ਵੀ ਲੋੜ ਪਵੇ, ਭਾਵੇਂ ਡੇਲੀ ਆਉਣਾ ਪਏ, ਉਹ ਕਰਵਾਉਣਾ ਚਾਹੀਦਾ, ਉਹ ਅਸੀਂ ਕਰਵਾਇਆ ਜ਼ਰੂਰ ਹੈ।
ਮੈਮ, ਕੋਈ ਮਹਿਲਾਵਾਂ ਦੇ ਕੇਸ ਕੁਝ ਘਟੇ ਨੇ ਜਦ ਤੋਂ ਤੁਸੀਂ ਮਹਿਲਾ ਕਮਿਸ਼ਨ ਬਣੇ ਹੋ? ਕੀ ਲੱਗਦਾ ਹੈਗਾ, ਪੰਜਾਬ ਦੇ ਵਿੱਚ ਪਿਛਲੀ ਸਰਕਾਰ ਨਾਲੋਂ ਇਸ ਸਰਕਾਰ 'ਚ ਕੋਈ ਘਟੇ ਨੇ ਜਾਂ ਚੱਲ ਰਹੇ ਨੇ ਉਹੀ ਕੇਸ?
ਦੇਖੋ, ਐਦਾਂ ਤੇ ਮੈਨੂੰ ਨਹੀਂ ਮੈਂ ਕਹਿ ਸਕਦੀ ਕਿ ਜਦੋਂ ਦੇ ਅਸੀਂ ਆਏ ਹਾਂ ਕਿ ਘਟੇ ਨੇ ਕਿ ਵਧੇ ਨੇ, ਪਰ ਡੈਫੀਨੇਟਲੀ ਐਨਡੀਪੀਐਸ ਐਕਟ ਦੇ ਥੱਲੇ ਲੇਡੀਜ਼ ਜਿਹੜੀਆਂ ਨੇ, ਇਹਨਾਂ ਦਾ ਨੰਬਰ ਵੱਧਦਾ ਜਾ ਰਿਹਾ, which is of a great concern. ਉਹ ਕੀ ਹੁੰਦਾ ਕਿ ਉਹ ਕਹਿੰਦੇ ਕਿ ਸਾਡੇ ਹਸਬੈਂਡਸ ਨੇ, ਜਿੱਦਾਂ ਮੈਂ ਦੇਖਿਆ ਇੱਥੇ ਕਿ ਉਹ ਡਰੱਗਸ 'ਚ ਪਏ ਹੋਏ ਨੇ ਜਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ, ਘਰੇ ਕੋਈ ਕਮਾਉਣ ਵਾਲਾ ਨਹੀਂ ਹੈ, ਤਾਂ ਜਿਹੜਾ ਈਜ਼ੀ ਵੇ ਲੱਭ ਲੈਂਦੇ ਨੇ, ਉਹ ਐਨਡੀਪੀਐਸ ਐਕਟ ਦਾ ਵੇਚਣਾ ਸ਼ੁਰੂ ਕਰ ਲਓ, ਉਹ ਹੁੰਦਾ। ਪਰ ਉਹ ਖੁਦ ਹੀ ਹੁਣ ਰਿਅਲਾਈਜ਼ ਕਰਦੇ ਨੇ ਬਹੁਤ ਜ਼ਿਆਦਾ ਕਿ ਅੱਛੀ ਚੀਜ਼ ਨਹੀਂ ਹੈ।
ਮੈਮ, ਫਿਰ ਉਹਨਾਂ ਨੂੰ ਕੱਢਣ ਵਾਸਤੇ ਕੋਈ ਸਰਕਾਰ ਵੱਲੋਂ ਮੁਹਿੰਮ ਕੋਈ?
ਬਿਲਕੁਲ ਕਰਾਂਗੇ ਜੀ। ਸਰਕਾਰ ਵੱਲੋਂ ਮੁਹਿੰਮ ਤਾਂ ਨਹੀਂ ਹੋ ਸਕਦੀ, ਜਿਸ ਐਕਟ ਵਿੱਚ ਹੈ ਹੁਣ ਉਹ ਤੇ ਕੋਰਟ ਹੀ ਡਿਸਾਈਡ ਕਰੇਗੀ ਉਸ ਚੀਜ਼ ਨੂੰ, ਰਾਈਟ? ਮਗਰ ਇਹ ਹੈ ਕਿ ਉਹਨਾਂ ਦੇ ਰੀਹੈਬਿਲਿਟੇਸ਼ਨ ਦੇ ਲਈ ਅਸੀਂ ਜ਼ਰੂਰ ਕਦਮ ਚੱਕਾਂਗੇ।
ਮੈਡਮ, ਇੱਕ ਪੰਜਾਬ ਦੇ ਜ਼ਿਆਦਾਤਰ ਵੂਮਨ ਸੈੱਲ ਥਾਣਿਆਂ ਦੇ ਵਿੱਚ ਲੇਡੀਜ਼ ਦੇ ਜਿਹੜੇ ਮਾਮਲੇ ਦਰਜ ਹੈ, ਜਿਹੜਾ ਉਹਨਾਂ ਦੇ ਅਗਰ ਦਹੇਜ ਦਾ ਕੋਈ ਮਾਮਲਾ ਦਰਜ ਹੋ ਜਾਂਦਾ ਦੂਜੀ ਪਾਰਟੀ ਦਾ, ਜਿਹੜਾ ਪਾਰਟੀ ਦਾ ਲੜਕੀਆਂ ਦੇ ਦਹੇਜ ਦਾ ਸਮਾਨ ਹੁੰਦਾ, ਉਹ ਥਾਣਿਆਂ 'ਚ ਹੀ ਰੁਲ ਰਿਹਾ, ਪੈਂਡਿੰਗ ਐਪਲੀਕੇਸ਼ਨਾਂ ਬਹੁਤ ਪਈਆਂ।
ਨਹੀਂ, ਦੇਖੋ, ਇਹ ਕੋਰਟ ਜਦੋਂ ਡਿਸਾਈਡ ਕਰਦਾ, ਡੈਫੀਨੇਟਲੀ ਕੋਰਟ ਨੇ ਡਿਸਾਈਡ ਕਰਨਾ, ਟਾਈਮ ਪੀਰੀਅਡ ਜੋ ਵੀ ਹੋਏਗਾ ਉਹ ਲੈ ਕੇ ਉਹਨਾਂ ਦਾ ਸਮਾਨ ਵਾਪਸ ਮਿਲੇਗਾ। ਇਹਦਾ ਤੇ ਨਹੀਂ ਕਿ ਨਹੀਂ, ਕੋਰਟ ਨੇ ਥਾਣੇ 'ਚ ਕੀ ਕਰਨਾ ਹੈ?
ਨਹੀਂ ਮੈਡਮ, ਉਹ ਜਮੀ ਨਹੀਂ ਨਹੀਂ ਮੈਡਮ, ਮੇਰੇ ਕਹਿਣ ਦਾ ਇਹ ਹੈ ਵੀ ਜਿਹੜਾ ਸਮਾਨ ਹੈ ਪੁਲਿਸ ਵੱਲੋਂ ਕਿਵੇਂ ਰੱਖਿਆ ਗਿਆ? ਲੋਕਾਂ ਦੀ ਮੰਗ ਹੁੰਦੀ ਵੀ ਸਾਡੀ ਇੱਕ ਐਪਲੀਕੇਸ਼ਨ, ਮਾਮਲਾ ਦਰਜ ਹੋ ਗਿਆ, ਜ਼ਮਾਨਤ ਜਿਹੜੀ
ਨਹੀਂ, ਇਹ ਮੇਰੇ ਧਿਆਨ 'ਚ ਹੈਗਾ, ਅਸੀਂ ਇਹਦੇ ਲਈ ਕਹਿ ਵੀ ਰਹੇ ਹਾਂ, ਕੁਝ ਕਰ ਵੀ ਰਹੇ ਹਾਂ ਇਹਦੇ ਲਈ। ਹਾਂਜੀ।